ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਰੱਬ ਨੇ ਨਜ਼ਾਰੇ ਲਿਆਣ ਤੇ ਹਨਾ। ਕੱਲ੍ਹ ਦਾ ਮੀਂਹ ਪੈ ਰਿਹਾ, ਕੱਲ੍ਹ ਦਾ ਪੂਰੀ ਰਾਤ ਵੀ ਪਈ ਗਿਆ ਐਨ, ਤੇ ਆ ਹੁਣ ਵੀ ਦੇਖ ਲਓ ਪੈ ਰਿਹਾ ਹੈ ਹਨਾ, ਛਿੜਕਾ ਛਿੜਕਾ ਐਨ ਵਧੀਆ ਹੋ ਰਿਹਾ। ਤੇ ਕੱਲ੍ਹ ਕਈ ਵੀਰਾਂ ਦੇ ਕਮੈਂਟ ਆਏ ਕੱਲ੍ਹ ਵਾਲੀ ਵੀਡੀਓ ਤੇ, ਕਹਿੰਦੇ ਵੀ ਬਾਈ ਸਾਡੇ ਤਾਂ ਪਿਆ ਨਹੀਂ ਹਨਾ, ਤੇ ਕਿਹੜਾ ਏਰੀਆ ਆਪਣਾ? ਆਪਣਾ ਵੀਰੇ ਹੈਗਾ ਰੋਪੜ ਏਰੀਆ। ਤੇ ਕੱਲ੍ਹ ਦਾ ਜਿੱਦਾਂ ਤੁਸੀਂ ਕੱਲ੍ਹ ਵੀ ਬਲੌਗ 'ਚ ਦੇਖਿਆ, ਕੱਲ੍ਹ ਵੀ ਮੀਂਹ ਪੂਰਾ ਪਿਆ, ਹੁਣ ਵੀ ਮੀਂਹ ਪੂਰਾ ਪੈ ਰਿਹਾ। ਦੇਖੋ ਹੁਣ ਮੈਂ ਬਾਹਰ ਨੂੰ ਆਇਆ, ਆਹ ਕਿਣਮਣ ਕਿਣੀ ਵਧੀਆ ਹੋ ਰਹੀ ਆ ਹਨਾ। ਤੇ ਉਹ ਤੁਸੀਂ ਪਾਣੀ ਪੂਣੀ ਦੇਖ ਸਕਦੇ ਆ ਖੜਾ, ਵੀ ਰਾਤ ਚੰਗਾ ਮੀਂਹ ਪੈ ਲਿਆ ਹਨਾ। ਤੇ ਹੁਣ ਵੀ ਐਨ ਵੈਸੇ ਟੀਨਾਂ ਪਰੋਂ ਪਾਣੀ ਵਧੀਆ ਗਿਰ ਰਿਹਾ। ਤੇ ਆਪਣਾ ਹੋਇਆ ਪਤਾ ਜੀ ਹੁਣ ਮੱਝਾਂ ਦਾ ਟਾਈਮ ਹਨਾ, ਮੱਝਾਂ ਲੱਗੇ ਹੋਏ ਆ ਜੀ ਚੋਣ, ਤੇ ਗਾਇਆਂ ਨੂੰ ਮਸ਼ੀਨ ਲਾਈ ਹੋਈ ਆ ਬਿੱਟੂ ਨੇ, ਆਪਣੀ ਡਿਊਟੀ ਲੱਗੀ ਹੋਈ ਆ ਜੀ ਮੱਝਾਂ ਤੇ। ਹੂੰ ਤੇ ਭਾਈ ਡਿਊਟੀ ਦੇ ਨਾਲ ਨਾਲ ਮੈਂ ਕਿਹਾ ਚੱਲ ਬਲੌਗ ਵੀ ਬਣਾਇਆ ਜਾਵੇ ਹਨਾ। ਤੇ ਇੱਧਰ ਭਾਈ ਚੱਲ ਰਿਹਾ ਆਪਣਾ ਕੰਮ ਦਾ ਸਿਸਟਮ। ਕਈ ਵੀਰ ਕਹਿੰਦੇ ਭਾਈ ਮੱਝਾਂ ਨਹੀਂ ਨਲਾਉਂਦੇ, ਐਂ ਨਹੀਂ ਕਰਦੇ। ਆਹ ਬਾਈ ਜੀ ਪੈਪ ਜਾਂਦਾ ਸਿੱਧਾ ਮੋਟਰ ਤੇ, ਹੈਂ ਆਹ ਪੈਪ ਸੌ ਫੁੱਟ ਦਾ ਪੈਪ ਆ ਇਹ। ਦੁਪਹਿਰ ਨੂੰ ਜਦ ਹੁਣ ਮੱਝਾਂ ਨਲਾਉਂਦੇ ਆ ਉਦੋਂ ਸਾਡੇ ਕੋਲ ਟਾਈਮ ਨਹੀਂ ਹੁੰਦਾ ਬਲੌਗ ਬਣਾਉਣ ਦਾ, ਮੈਂ ਕਿਉਂਕਿ ਬਾਰਾਂ ਇੱਕ ਵਜੇ ਮੈਂ ਦੁੱਧ ਤੋਂ ਆਉਂਦਾ, ਬਾਈ ਦਾ ਖੇਤਾਂ ਦਾ ਹੀ ਸਿਸਟਮ ਆ। ਹੁਣ ਯਾਰ ਜੇ ਕਹੀਏ ਵੀ ਮੱਝਾਂ ਨਲਾਉਣੀਆਂ ਵੀ ਸਾਨੂੰ ਕਿਸੇ ਨੂੰ ਦਿਖਾਉਣ ਦੀ ਲੋੜ ਪਊਗੀ ਵੀ ਮੱਝਾਂ ਨਲਾਈਆਂ ਕਿ ਨਹੀਂ, ਵੀ ਪਹਿਲਾਂ ਮੋਟਰ ਦੀ ਸੁੱਚ ਦੱਬਣ ਨਾਲੋਂ ਪਹਿਲਾਂ ਵੀ ਆਪਾਂ ਨੂੰ ਕੈਮਰੇ ਦੀ ਸੁੱਚ ਦੱਬਣੀ ਪੈਣੀ ਆ, ਉਹ ਤਾਂ ਕੰਮ ਆਪਣੇ ਕੋਲ ਹੈ ਨਹੀਂ ਹਨਾ। ਆਪਾਂ ਕਿਸੇ ਨੂੰ ਸੈਟਿਸਫਾਈ ਕਰਨੇ ਨਾਲੋਂ ਉਹ ਉਸ ਗੱਲ ਪਰ ਆਪਾਂ ਖਿਆਲ ਹੀ ਨਹੀਂ ਕਰੀਦਾ। ਪਰ ਹਾਂ ਚਲੋ ਇੰਨਾ ਕੁ ਮੈਂ ਤੁਹਾਨੂੰ ਦੱਸ ਦਿੰਦਾ ਵੀ ਭਾਈ ਮੱਝਾਂ ਨਲਾਈ ਦੀਆਂ, ਜ਼ਰੂਰ ਨਲਾਈ ਦੀਆਂ ਹਨਾ। ਤੇ ਦੁਪਹਿਰ ਨੂੰ ਪਾਣੀ ਮਾਰ ਦਈਦਾ ਡੰਗਰਾਂ ਪਰ ਬੈਠਿਆਂ ਪਰ, ਤੇ ਮਤਲਬ ਕਈ ਵਾਰ ਨਹੀਂ ਵੀ ਨਲਾ ਹੁੰਦੀਆਂ, ਇਹੋ ਜਿਹੀ ਵੀ ਗੱਲ ਨਹੀਂ ਆ ਵੀ ਹਾਂ ਰੋਜ਼ ਹੀ ਨਲਾਈ ਦੀਆਂ, ਕਿਤੇ ਕਿਤੇ ਨਹੀਂ ਵੀ ਨਲਾ ਹੁੰਦੀਆਂ ਕਿਉਂਕਿ ਹੁਣ ਸੀਜ਼ਨ ਦਾ ਟਾਈਮ ਹੈ, ਤਾਂ ਕਰਕੇ ਆਪਣਾ ਭਾਈ ਹੋਰ ਵੀ ਕੰਮ ਦੇਖਣੇ ਹਨਾ। ਤੇ ਆਜੋ ਮੈਂ ਤੁਹਾਨੂੰ ਖੇਤ ਦਿਖਾਉਂਦਾ, ਖੇਤਾਂ 'ਚ ਵਧੀਆ ਪਾਣੀ ਖੜ ਗਿਆ ਐਨ। ਕਰਦੇ ਆਂ ਬੈਕ ਕੈਮਰਾ। ਆ ਲਓ ਬਾਈ ਜੀ ਦੇਖ ਲਓ ਮੀਂਹ ਪੈਂਦਾ ਹੈ। ਆਹ ਜਿਹੜਾ ਮੀਂਹ ਪੈ ਰਿਹਾ ਨਾ ਇਹ ਕਿਣਮ ਕਿਣੀ ਵਾਲਾ, ਇਹਨੇ ਧਰਤੀ ਠੰਡੀ ਕਰਨੀ ਆ ਬਾਈ। ਆਹ ਦੇਖੋ ਆਹ ਪੈਂਦਾ ਦਿਖ ਰਿਹਾ ਤੁਹਾਨੂੰ ਮੀਂਹ ਹਨਾ। ਤੇ ਖੇਤਾਂ ਦਾ ਹੁਣ ਮਾੜਾ ਜਿਹਾ ਲੱਗਦਾ ਵੀ ਪਾਣੀ ਖੜੇ ਆ ਖੇਤਾਂ 'ਚ। ਆਹ ਦੇਖੋ ਹੈਂ, ਐਨ ਸ਼ਾਂਤੀ ਦਾ ਮੀਂਹ ਪੈ ਰਿਹਾ, ਕੋਈ ਪੱਤਾ ਮਾੜਾ ਜਿਹਾ ਵੀ ਨਹੀਂ ਪੱਤਾ ਹਿੱਲ ਰਿਹਾ ਦੇਖੋ ਹਨਾ। ਐਨ ਬੂਟੇ ਖੜੇ ਆਰਾਮ ਨਾਲ, ਐਕਣਾ ਮੀਂਹ ਪੈਣਾ ਚਾਹੀਦਾ ਟਿਕ ਕੇ ਐਨ।
ਆਹ ਦੇਖੋ ਹੁਣ ਖੇਤਾਂ ਦੀ ਮਾੜੀ ਤਸੱਲੀ ਹੋਈ ਆ, ਹੈਂ। ਉਧਰ ਜੀਰੀ ਵੀ ਹੁਣ ਭਰੀ ਖੜੀ ਐ, ਐਨ ਨੱਕੋ ਨੱਕ ਹੋਈ ਪਈ ਆ, ਡੌਲਾਂ ਟੁੱਟਣ ਵਾਲੀਆਂ ਹੋਈਆਂ ਵੀਆਂ। ਵੈਸੇ ਜੇ ਆ ਡੌਲ ਟੁੱਟ ਗਈ, ਪਾਣੀ ਸਿੱਧਾ ਸਾਡੀ ਤੂੜੀ ਵੱਲ ਨੂੰ ਆਉਣਾ। ਨਹੀਂ ਵੈਸੇ ਟੁੱਟਦੀ ਨਹੀਂ ਹੈ, ਚਲੋ। ਤੇ ਬਾਈ ਵੈਸੇ ਹੁਣ ਮਾਲਕ ਦੀ ਕਿਰਪਾ ਰਹੇ ਨਾ, ਕਿਤੇ ਇੱਕਣਾ ਪੈ ਜਵੇ ਇੱਕ ਅੱਧਾ ਘੰਟਾ ਹੋਰ, ਫੇਰ ਮਾੜਾ ਧਰਤੀ ਨੂੰ ਪਤਾ ਲੱਗਣਾ ਵੀ ਹਾਂ ਪਿਆ ਏ ਮੀਂਹ, ਹਨਾ। ਦੇਖੋ ਐਨ ਨਜ਼ਾਰੇ ਵਾਲਾ ਮੌਸਮ ਬਣਿਆ ਵਾ, ਰੰਗੀਨ। ਇਹ ਗੱਲ ਆਏ ਆ ਬਾਈ ਜੀ, ਜੇ ਆਪਾਂ ਹੁਣ ਕਹੀਏ ਵੀ ਡੀਜ਼ਲ ਫੂਕੀ ਜਾਈਏ, ਡੀਜ਼ਲ ਚਲੋ ਬੰਦਾ ਅਣਸਰਦੀ ਨੂੰ ਫੂਕੀ ਵੀ ਜਾਊਗਾ ਹਨਾ, ਖੇਤਾਂ 'ਚ ਵੀ ਜਨਰੇਟਰ ਲਾਤਾ ਜੀ, ਜੀ ਡੀਜ਼ਲ ਫੂਕਤਾ ਹਨਾ, ਵੀ ਲੱਗੇ ਹੋਏ ਆ ਜੀ ਉਹ ਕਰਨ ਆਪਣਾ ਕਿਆ ਕਹਿੰਦੇ ਆ, ਰੱਬ ਤੁਹਾਡਾ ਭਲਾ ਭਲਾ ਕਰੇ, ਵੀ ਪਾਣੀ ਲਾਉਣ। ਡੀਜ਼ਲ ਫੂਕੇ ਦੇ ਵੀ ਉਹ ਗੱਲ ਨਹੀਂ ਬਣਦੀ ਜੀ ਫਸਲ ਦੀ, ਜਿਹੜੀ ਗੱਲ ਮੰਨ ਲਓ ਐਦਾਂ ਬਣਨੀ ਆ ਨਾ ਮੀਂਹ ਨਾਲ। ਲਓ ਜੀ ਆਪਣਾ ਬੱਗਾ ਸ਼ੇਰ ਵੀ ਨਹਾ ਲਿਆ ਥੋੜਾ ਥੋੜਾ। ਵੈਸੇ ਤਾਂ ਹੁਣ ਇਹ ਐਨ ਉਹੀ ਕਰਕੇ ਜੇ ਇਹਦੇ 'ਤੇ ਕਿਤੇ ਕੱਪੜਾ ਵੱਜ ਜਾਵੇ ਨਾ ਹੁਣ, ਪਰ ਫਾਇਦਾ ਕੋਈ ਨਹੀਂ ਆ, ਕੱਦੂ ਮੈਂ ਵਿਚਾਰਾ ਫੇਰ ਬਾੜ ਦੇਣਾ ਆਪਾਂ ਨੇ ਦੋ ਘੰਟਿਆਂ ਤੱਕ ਇਹ, ਹਨਾ। ਮੋਟਰ ਉਧਰ ਚੱਲ ਰਹੀ ਆ, ਘਰਾਂ ਦੀ ਲਾਈਟ ਗਈ ਜੀ ਭੱਜ, ਘਰਾਂ ਵੀ ਜਨਰੇਟਰ ਚੱਲ ਰਿਹਾ, ਕਿਉਂਕਿ ਹੁਣ ਗਾਇਆਂ ਗੂਆਂ ਚੋਣੀਆਂ ਤੀਆਂ, ਮਸ਼ੀਨ ਲੱਗੀ ਵੀ ਆ। ਆਹ ਲਓ ਜੀ ਬਾਈ ਨਜ਼ਾਰਾ ਰੂਟਾਵੇਟਰ ਦਾ ਵੀ ਬਹੁਤ ਆ ਕੱਦੂ ਨੂੰ, ਰੂਟਾਵੇਟਰ ਹੋਵੇ ਵਧੀਆ ਐਨ, ਹਨਾ। ਤੇ ਆਪਣੇ ਨੂੰ ਇਹਨੂੰ ਹੋ ਗਏ ਰੂਟਾਵੇਟਰ ਨੂੰ ਮੇਰੇ ਖਿਆਲ ਨਾਲ ਪੰਜ ਕੁ ਸਾਲ, ਪੰਜ ਕੁ ਸਾਲ ਹੋ ਗਏ, ਪਰ ਬਹੁਤ ਵਧੀਆ ਵਿਚਾਰੇ ਨੇ ਸਾਥ ਦਿੱਤਾ, ਅੱਜ ਤੱਕ ਕਦੇ ਨਹੀਂ ਖਰਾਬੀ ਕਰੀ ਕਦੇ ਨੇ। ਤੇ ਬਾਕੀ ਭਾਈ ਹੁਣ ਮਾਲਕ ਨੇ ਤਾਂ ਆਪਣਾ ਫਰਜ਼ ਅਦਾ ਕਰਤਾ, ਰੱਬ ਕਹਿੰਦਾ ਵੀ ਖਿੱਚ ਲਓ ਕੰਮ ਜਲਦੀ। ਉਹ ਹਾਂ ਇੱਕ ਉਹ ਬੰਦਾ ਫਿਰਦਾ ਜੀ ਉੱਪਰ, ਹਾਂ ਇਹ ਪਤਾ ਨਹੀਂ ਕਿਆ ਦੇਖਣ ਚੜਿਆ ਹੁਣ ਕੋਠੇ ਪਰ, ਹੈ ਕਿਆ ਕਰਦਾ ਫਿਰਦਾ ਇਹ, ਤਾਰਾਂ ਜਿਹੀਆਂ ਚੱਕਦਾ ਫਿਰਦਾ ਪਤਾ ਨਹੀਂ ਕਾਹਦੀਆਂ, ਨਾਲੇ ਮੇਰੇ ਵੱਲ ਨੂੰ ਦੇਖੀ ਜਾਂਦਾ ਵੀ ਵੀਡੀਓ ਬਣਾਉਂਦਾ ਲੱਗਦਾ ਬੰਦਾ, ਹੈਂ। ਤੇ ਪਤਾ ਨਹੀਂ ਭਾਈ ਕਿਆ ਕਰ ਰਿਹਾ ਜਵਾਨ। ਲਓ ਜੀ ਜ਼ੂਮ ਵੈਸੇ ਇੰਨਾ ਹੈ ਨਹੀਂ ਕੈਮਰੇ ਦਾ, ਫਟ ਗਈ ਫੋਟੋ, ਚਲੋ ਜਿੰਨਾ ਹੈ ਵੱਧ ਤੇ ਵੱਧ ਆਪਾਂ ਤੁਹਾਨੂੰ ਦਿਖਾਇਆ ਕਰਕੇ, ਹਨਾ। ਲੈ ਭਾਈ ਮੀਂਹ ਦਾ ਗਾਣੇ ਵੀ ਐਨ ਬਹਿ ਜਾ ਬਹਿ ਜਾ ਹੋ ਗਈ। ਆਹ ਦੇਖੋ ਤੱਪੜ ਖੇਤਾਂ 'ਚ ਵੀ ਪਾਣੀ ਖੜ ਗਏ, ਹਨਾ, ਜਿਹੜੇ ਨਹੀਂ ਵਾਹੇ ਹੋਏ ਖੇਤ ਤੱਪੜ ਪਏ ਆ। ਇਹ ਉਰੇ ਹੁਣ ਇਹ ਬਰਸੀਨ ਦੇ ਟਾਈਮ ਦਾ ਹੀ ਵਿਹਲਾ ਪਿਆ ਜੀ ਇਹ ਖੇਤ, ਤੱਪੜ ਆ ਕਹਿਣ ਦਾ ਮਤਲਬ ਇਹ ਵਾਹਿਆ ਵਾ ਨਹੀਂ ਤਾਂ ਹੈ। ਇਹਦੇ 'ਚ ਵੀ ਪਾਣੀ ਖੜ ਗਿਆ।
ਲਓ ਜੀ, ਆਹ ਦੇਖੋ ਬੋਲਦੇ ਡੱਡੂ ਫਿਰ। ਹੈਂ, ਸੁਣਦੀ ਆਵਾਜ਼ ਡੱਡੂਆਂ ਦੀ? ਇਹ ਹੋਰ ਮੀਂਹ ਮੰਗਦੇ ਰੱਬ ਤੋਂ। ਚਲੋ ਮੀਂਹ ਤਾਂ ਹਜੇ ਪੈ ਜਾਵੇ। ਆ ਦੇਖੋ ਪਨੀਰੀ ਵਾਲਾ ਖੇਤ ਆ, ਪੂਰਾ ਭਰ ਗਿਆ ਪਾਣੀ ਨਾਲ ਇਹ, ਚਾਹੇ ਹੁਣੇ ਕੱਦੂ ਕਰ ਲਓ। ਉਹ ਤੱਕ ਆ ਇਹ ਖੇਤ। ਹਾਂ, ਤੇ ਅੱਜ ਤਾਂ ਭਈਆਂ ਨੇ ਨਿਕਲਣਾ ਨਹੀਂ ਹੈ ਜੀ ਮੋਟਰਾਂ ਚੋਂ। ਮੀਂਹ ਤੇ ਬਹੁਤ ਡਰਦੀ ਹੁੰਦੀ ਵੀ ਲੇਬਰ ਇਹ ਜਿਹੜੀ ਇਹ ਆਪਣਾ ਭਈਏ ਆ ਨਾ, ਮੀਂਹ ਤੇ ਬਹੁਤ ਡਰਦੇ ਇਹ ਭਈਏ। ਜਿਹੜੇ ਕੰਮ ਇਹੋ ਜਿਹੇ ਵਿੱਚ ਇਸ ਕਰਕੇ ਨਹੀਂ ਕਰਦੇ ਜੀ, ਕਿਉਂਕਿ ਇਹਨਾਂ ਪਰ ਨਾ ਇਹ ਇਹ ਐਂ ਮੰਨਦੇ ਆ ਵੀ ਜੇ ਸਾਡੇ ਪਰ ਮੀਂਹ ਪੈ ਗਿਆ ਅਸੀਂ ਬਿਮਾਰ ਹੋ ਜਾਣਾ। ਬਾਕੀ ਹੋ ਵੀ ਬਾਈ ਜਾਂਦੇ ਆ ਕੋਈ ਇਹਨਾਂ ਦੇ ਮਤਲਬ ਸ਼ੁਰੂ ਤੋਂ ਹੀ ਹੈ ਨਾ, ਜਿੰਨੀ ਵੀ ਪਾਰਟੀਆਂ ਆਉਂਦੀਆਂ ਇਹ ਸਾਰਿਆਂ ਦੇ ਆਹੀ ਮਤਲਬ ਦਿਮਾਗ 'ਚ ਇੱਕੇ ਗੱਲ ਆ ਵੀ ਜੇ ਮੀਂਹ ਪੈ ਗਿਆ ਸਾਡੇ ਉੱਪਰ ਤਾਂ ਅਸੀਂ ਬਿਮਾਰ ਹੋ ਜਾਣਾ। ਕਿਉਂਕਿ ਇਹ ਹੁਣ ਦੇਖੋ ਜਿਹੜਾ ਬੰਦਾ ਧੁੱਪ 'ਚ ਕੰਮ ਕਰਦਾ ਨਾ, ਗਰਮੀਓ ਗਰਮੀ ਹੋਇਆ ਵਾ, ਜੇ ਇਹਨਾਂ ਆਪਾਂ ਮਾੜੀਆਂ ਹੀ ਕਣੀਆਂ ਗਿਰ ਜਾਂਦੀਆਂ, ਹੋ ਵੀ ਜਾਂਦੇ, ਇਹੋ ਜਿਹੀ ਵੀ ਗੱਲ ਨਹੀਂ। ਫਿਰ ਅਗਲੇ ਦਾ ਸੀਜ਼ਨ ਤੁਹਾਨੂੰ ਪਤਾ ਹੁਣ ਜਿੱਦਾਂ ਆਪਣੇ ਪ੍ਰਵਾਸੀ ਬਾਹਰ ਗਏ ਵੇ, ਸੌਰੀ, ਜਿੱਦਾਂ ਆਪਣੇ ਵੀਰ ਬਾਹਰ ਗਏ ਵੇ ਹਨਾ ਪੰਜਾਬੀ, ਤੇ ਉਹ ਉਹ ਜਿੱਦਾਂ ਹੁਣ ਉੱਥੇ ਜਾ ਕੇ ਕਮਾਈ ਕਰਦੇ ਆ ਭਾਈ, ਉਹਨਾਂ ਨੂੰ ਵੀ ਐਂ ਹੁੰਦਾ ਵੀ ਅਸੀਂ ਬਿਮਾਰ ਨਾ ਹੋ ਜਾਈਏ, ਸਾਡਾ ਕਿੰਨਾ ਉਰੇ ਮੈਡੀ ਮੈਡੀਕਲ ਮਹਿੰਗਾ ਹਨਾ, ਇਹ ਸਾਡਾ ਕੰਮ ਵੀ ਕਿੰਨਾ ਖਰਾਬ ਹੋਣਾ ਹਨਾ। ਉੱਕਣਾ ਹੀ ਇਹਨਾਂ ਨੂੰ ਆ ਜੀ, ਇਹਨਾਂ ਨੂੰ ਵੀ ਐਂ ਆ ਵੀ ਪੈਸੇ ਵੀ ਲੱਗਣੇ ਆ ਤੇ ਸਾਡਾ ਕੰਮ ਵੀ ਖਰਾਬ ਹੋਣਾ। ਇਹਨਾਂ ਦਾ ਤਾਂ ਵਿਚਾਰਿਆਂ ਦਾ ਸੀਜ਼ਨ ਦੇ ਹੁੰਦੇ ਹੀ ਚਾਰ ਦਿਨ ਆ ਇਹਨਾਂ ਕੋਲ ਹਨਾ, ਤਾਂ ਕਰਕੇ ਇਹ ਮੀਂਹ ਕਣੀ ਵਿੱਚ ਤਾਂ ਨਿਕਲਦੇ ਹੀ ਨਹੀਂ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਵੇ ਬੰਦਾ। ਆ ਹੁਣ ਹੋਰ ਛੱਡੋ, ਸਾਡਾ ਬਿੱਟੂ ਏ ਆ, ਬਿੱਟੂ ਨੇ ਅੱਜ ਸ਼ੈੱਡ ਤੇ ਬਾਹਰ ਨਹੀਂ ਪੈਰ ਰੱਖਣਾ, ਇਹਨੇ ਅੰਦਰ ਹੀ ਅੰਦਰ ਕੰਮ ਕਰਨਾ ਬਸ। ਇੱਕ ਕੱਖ ਜ਼ਰੂਰ ਮਜਬੂਰੀ ਨਾਲ ਪਾਉਣੇ ਇਹਦੇ ਅਸੀਂ ਦਮਾ ਦਮ, ਤੇ ਮੁੜ ਕੇ ਨਹੀਂ ਇਹਨੇ ਨਿਕਲਣਾ ਸ਼ੈੱਡ 'ਚੋਂ। ਬਸ ਜਦ ਹੋ ਗਿਆ ਕੱਖ ਵੱਢਣ ਤਾਂ ਜਾਣਾ ਜਦ ਮੀਂਹ ਹਟ ਗਿਆ, ਨਹੀਂ ਯਾਰ ਉਹਨੀ ਸੌ ਰਹੇ ਆ। ਤੇ ਬਾਕੀ ਭਾਈ ਹੁਣ ਹੋਈਏ ਫਿਰ ਦੁੱਧ ਨੂੰ ਤਿਆਰ। ਇਹ ਡਿਊਟੀ ਇਹੋ ਜਿਹੀ ਆ ਜੀ, ਜਿੰਨਾ ਮਰਜ਼ੀ ਮੀਂਹ ਪੈਂਦਾ ਹੋਵੇ, ਹਨੇਰੀ ਆਉਂਦੀ ਹੋਵੇ, ਝੱਖੜ ਆਉਂਦੇ ਹੋਣ, ਦੁੱਧ ਨੂੰ ਤਾਂ ਜਾਣਾ ਹੀ ਪੈਣਾ ਹਨਾ। ਦੁੱਧ ਹੁਣ ਆਪਣਾ ਭਾਈ ਚੋ ਲਿਆ ਆਪਾਂ, ਤੇ ਹੁਣ ਹੋਈਏ ਜੀ ਤਿਆਰ। ਤਿਆਰ ਹੋ ਕੇ ਫਿਰ ਮਿਲਦੇ ਆ ਤੁਹਾਨੂੰ ਰੋਪੜ ਨੂੰ ਤੁਰਨ ਲੱਗੇ ਹਨਾ। ਹੈੱਡਫੋਨ ਲਾ ਦਈਏ, ਮੀਂਹ 'ਚ ਖਰਾਬ ਤਾਂ ਨਹੀਂ ਹੋਣਗੇ?
ਵਾਟਰਪ੍ਰੂਫ ਆਈ ਨਹੀਂ ਹੁੰਦੇ।
ਵਾਟਰਪ੍ਰੂਫ ਆ?
ਹੂੰ।
ਪੱਕੀ ਗੱਲ ਆ?
ਹਾਂ ਜੀ।
ਫਿਰ ਫਿਰ ਸੱਜੀ ਸਾਈਡ ਵਾਲਾ ਤਾਂ ਆਹ ਤਾਂ ਖਰਾਬ ਹੋ ਗਿਆ ਇੱਕ ਦਿਨ।
ਇਹ ਪਤਾ ਨਹੀਂ ਕਿਹੜਾ ਲਾਈ ਜਾਂਦਾ ਬੰਦਾ ਇਹਨੂੰ, ਉਹਨੇ ਖਰਾਬ ਕਰਤੇ।
ਨਹੀਂ, ਇਹ ਪਾਣੀ 'ਚ ਗਿਰ ਗਿਆ ਇੱਕ ਦਿਨ ਮਿੱਟੀ, ਮੈਨੂੰ ਲੱਗਦਾ ਤਾਂ ਹੀ ਹੋ ਗਿਆ ਹੋਣਾ। ਅੱਜ ਬਾਈ
ਦਿਖਾ ਲਿਆ, ਰਿਪੇਅਰ ਹੋ ਜਾਂਦੀ ਇਹਨਾਂ ਦੀ।
ਦਿਖਾ ਹੋਣਾ ਨਾ ਤੇ
ਮੈਂ ਕਹਿੰਦੀ ਤੁਸੀਂ ਪਾਵਰ ਬੈਂਕ ਵੀ ਲੈ ਜਾਓ ਨਾਲ ਕਿ ਨਹੀਂ?
ਪਾਵਰ ਬੈਂਕ ਕੀ ਕਰਨਾ?
ਉੱਥੇ ਤਾਂ ਛੱਡ ਦੁਕਾਨ ਪਰ ਰੱਖ ਦਿਓ ਕਿਸੇ ਪਰ ਵੀ ਸਹੀ ਹੋ ਜਾਵੇ ਕਿ ਨਹੀਂ?
ਜਿਹੜਾ ਉਹ ਤਾਰ ਜੀ।
ਇੱਕ ਵਾਇਰ ਜੀ ਦੀ ਉਹ ਹੋਈ ਵੀ ਆ, ਉਧਰ ਡਰਾਅਰ 'ਚ ਪਿਆ ਉਹ।
ਅੱਜ ਤਾਂ ਹੁਣ ਚੱਪਲਾਂ 'ਚ ਚੱਲ ਜਾਣਾ ਬਾਈ ਆਪਾਂ ਦਾ, ਠੀਕ ਹੈ।
ਲੋਰ ਚੜਾ ਲਈ ਆਪਾਂ ਉੱਪਰੋਂ ਇਦਾਂ ਹੀ ਅੱਜ ਕਾਣੇ ਵੀ ਜਿੱਦਾਂ ਖੇਤਾਂ 'ਚ ਫਿਰਦੇ ਹੁੰਦੇ ਨਾ, ਉੱਦਾਂ ਜਾਣਾ ਅੱਜ ਸ਼ਹਿਰ ਨੂੰ।
ਆਏ ਚੱਲ ਜਾਓ। ਹਾਂ, ਕਿਉਂਕਿ ਰਸਤੇ 'ਚ ਪਾਣੀ ਪੂਣੀ ਖੜਾ ਹੋਣਾ।
ਪਾਣੀ ਖੜਾ ਹੋਣਾ, ਮੀਂਹ ਪੈ ਰਿਹਾ ਬਹੁਤ ਜ਼ੋਰ ਦਾ। ਤੇ ਭਾਈ ਹੁਣ ਦੁੱਧ ਲੈ ਕੇ ਤੁਰਨ ਲੱਗੇ ਆ ਘਰੋਂ। ਇਹ ਡਿਊਟੀ ਇਹੋ ਜਿਹੀ ਆ ਨਾ, ਜੋ ਮਰਜ਼ੀ ਹੋਈ ਜਾਵੇ, ਮੀਂਹ ਆਓ ਹਨੇਰੀ ਆਓ, ਜਾਣਾ ਹੀ ਪੈਣਾ। ਜੇ ਨਹੀਂ ਲੈ ਕੇ ਜਾਓਗੇ, ਚਲੋ ਹੁਣ ਦਾ ਰੱਖ ਲਵਾਂਗੇ ਫਰਿੱਜ ਮਾ, ਚਲੋ ਫਰਿੱਜ ਹੈਗਾ ਬੜਾ, ਫਿਰ ਸ਼ਾਮ ਦਾ ਹੋ ਜਾਣਾ ਜੀ, ਜਾਂ ਫਿਰ ਸ਼ਾਮ ਨੂੰ ਪਾਉਣ ਜਾਣਾ ਪੈਣਾ। ਜੇ ਮੀਂਹ ਨਾ ਹਟਿਆ ਸ਼ਾਮ ਨੂੰ ਵੀ, ਫਿਰ ਸ਼ਾਮ ਦਾ ਵੀ ਹੋ ਜਾਣਾ ਇਕੱਠਾ, ਹਨਾ। ਇਹ ਤਾਂ ਬਾਈ ਨਾਲੇ ਫਿਰ ਫੋਨ ਆਉਣ ਲੱਗ ਜਾਣੇ ਸ਼ਹਿਰੀਆਂ ਦੇ ਵਿਚਾਰਿਆਂ ਦੇ, ਜਿਹਨਾਂ ਨੇ ਹੁਣ ਜਿਹੜਾ ਕੋਲ ਹੁਣ ਅਗਲਾ ਉਹ ਹਿਸਾਬ ਗਲੇ ਵਰਤਦਾ ਵੀ ਚੱਲ ਕੱਲ੍ਹ ਨੂੰ ਆਏ ਜਾਣਾ ਦੁੱਧ। ਫਿਰ ਜੇ ਹੁਣ ਅਸੀਂ ਨਹੀਂ ਜਾਂਦੇ ਤਾਂ ਫਿਰ ਉਹਨਾਂ ਨੇ ਔਖਾ ਔਖੇ ਹੋਣਾ ਵਿਚਾਰਿਆਂ ਨੇ ਵੀ ਉਹ ਕਿੱਥੇ ਦੇ ਲੈ ਕੇ ਆਉਂਗੇ। ਕਈ ਬੰਦਿਆਂ ਦਾ ਇੱਦਾਂ ਹੁੰਦਾ, ਘਰਾਂ ਮੰਨ ਲਓ ਵੀ ਬਜ਼ੁਰਗ ਬੰਦਾ ਹੀ ਹੁੰਦਾ, ਉਹ ਕਿੱਥੇ ਦੇ ਵਿਚਾਰਾ ਜਾ ਕੇ ਲੈ ਕੇ ਆਊਗਾ, ਹਨਾ। ਕਈਆਂ ਦੇ ਆਏ ਹੁੰਦਾ ਇਹ ਘਰਾਂ ਲੇਡੀਜ਼ ਹੁੰਦੀ ਆ, ਬੱਚੇ ਵੀ ਹੁੰਦੇ ਆ ਛੋਟੇ, ਉਹਨਾਂ ਨੂੰ ਛੱਡ ਕੇ ਨਹੀਂ ਜਾ ਹੁੰਦਾ। ਬਹੁਤ ਹਰੇਕ ਦੀ ਆਪਣੀ ਆਪਣੀ ਮਜਬੂਰੀ ਆ ਜੀ, ਹਨਾ, ਤਾਂ ਕਰਕੇ ਜਾਣਾ ਹੀ ਪੈਣਾ। ਤੇ ਭਾਈ ਐਨਕਾਂ ਆਪਾਂ ਲਾ ਲਈਆਂ ਹੁਣ, ਕੱਪੜੇ ਆਪਾਂ ਪਾ ਲਏ ਥੋੜ੍ਹੇ ਜਿਹੇ ਪੁਰਾਣੇ ਅੱਜ, ਕਿਉਂਕਿ ਭਿੱਜਣੇ ਹੀ ਆ, ਉਹਦਾ ਪਤਾ ਹੀ ਆ। ਬਰਸਾਤੀ ਹੈਗੀ ਆ, ਬਰਸਾਤੀ ਨਾਲ ਲੈ ਜਣੀ, ਤੇ ਜੇ ਲੋੜ ਪਈ ਤਾਂ ਪਾ ਲਾਂਗੇ, ਨਹੀਂ ਬਰਸਾਤੀ ਜੇ ਮੀਂਹ ਨਾ ਪੈਂਦਾ ਹੋਵੇ ਨਾ, ਹੁਣ ਮੀਂਹ ਹਟ ਗਿਆ, ਜੇ ਮੀਂਹ ਨਾ ਪੈਂਦਾ ਹੋਵੇ ਫੇਰ ਬਰਸਾਤੀ ਨਹੀਂ ਪੈਂਦੀ, ਕਿਉਂਕਿ ਜੇ ਆਪਾਂ ਹੁਣ ਬਰਸਾਤੀ ਪਾ ਲਈ ਉਹਦੇ 'ਚ ਗਰਮੀ ਇੰਨੀ ਲੱਗਦੀ ਆ, ਹਵਾ ਨਹੀਂ ਕ੍ਰਾਸ ਹੁੰਦੀ ਉਹਦੇ 'ਚ, ਫੇਰ ਖੋਲ੍ਹਣੀ ਪੈਂਦੀ ਜਾ ਕੇ, ਤਾਂ ਕਰਕੇ ਫੇਰ ਪਿੰਡਾ ਵੀ ਸਾਰਾ ਚਿਪ ਚਿਪ ਜਿਹਾ ਲੱਗ ਜਾਂਦਾ ਕਰਨ। ਤੇ ਹੁਣ ਚੱਲੀਏ ਜੀ, ਆ ਜਾਓ ਫਿਰ ਤੁਹਾਨੂੰ ਦਿਖਾਉਂਦੇ ਆ ਆਪਣਾ ਘੋੜਾ ਤਿਆਰ ਖੜਾ ਬਾਹਰ, ਹਨਾ। ਲਓ ਵੀ ਆਪਣਾ ਹੁਣ ਘੋੜਾ ਤਿਆਰ ਆ, ਆਪਾਂ ਤਾਂ ਚੱਲੇ ਫਿਰ ਹੁਣ ਦੁੱਧ ਪਾਉਣ, ਹਨਾ। ਆਹ ਦਿਨਾਂ 'ਚ ਹੁਣ ਕਈ ਕਹਿ ਦਿੰਦੇ ਆ ਲੈ ਬਿੱਦੇ ਦੇ ਨਜ਼ਾਰੇ ਆ, ਹੈਂ, ਟੌਰ ਕੱਢ ਕੇ ਚੱਲ ਜਾਂਦਾ, ਦੁੱਧ ਪਾ ਕੇ ਆ ਜਾਂਦਾ। ਜਦ ਇਹੋ ਜਿਹੇ ਸਿਆਲ ਮਾ ਪੈਂਦਾ ਨਾ ਇਹੋ ਜਿਹਾ ਮੀਂਹ, ਫੇਰ ਪੁੱਛ ਕੇ ਦੇਖਿਓ ਨਜ਼ਾਰੇ। ਉੱਪਰ ਦੇ ਉੱਪਰ ਤੇ ਠੰਡ ਹੁੰਦੀ ਆ, ਉੱਪਰ ਤੇ ਮੀਂਹ ਪੈਂਦਾ ਹੈ, ਤੇ ਘਰਾਂ ਜੀ ਤਾਂ ਬਹੁਤ ਕਰਦਾ ਵੀ ਵੜ ਜੀਏ ਰਜਾਈ 'ਚ, ਹਨਾ, ਪਰ ਨਹੀਂ, ਇਹ ਤਾਂ ਕੰਮ ਕਰਨਾ ਹੀ ਪੈਂਦਾ, ਤਾਂ ਹੁਣ ਜਾਣਾ ਹੀ ਪੈਣਾ, ਹਨਾ। ਐਂ ਤਾਂ ਸਰਨਾ ਨਹੀਂ, ਐਨਕਾਂ ਵੀ ਮੈਨੂੰ ਲੱਗਦਾ ਚੱਲਣੀਆਂ ਨਹੀਂ ਹੈ, ਪਾਣੀ ਪਈ ਜਾਂਦਾ ਐਨਕਾਂ ਪਰ। ਚਲੋ ਐਨਕਾਂ ਫਿਲਹਾਲ ਜੇਬ 'ਚ ਚੱਲਣ ਦੇ, ਦੇਖਾਂਗੇ ਆਉਂਦੇ ਆਉਂਦੇ ਹੋਏ। ਐਨਕਾਂ ਦੀ ਆਦਤ ਮਾੜੀ ਪਈ ਵੀ ਆ ਬਾਈ, ਰਹਿ ਨਹੀਂ ਹੁੰਦਾ, ਹਨਾ। ਇਹਨਾਂ ਨੂੰ ਹੁਣ ਖੋਲ੍ਹ ਹੀ ਲੈਂਦੇ, ਮੁੜ ਕੇ ਆਉਂਦੇ ਹੋਏ ਦੇਖਾਂਗੇ। ਤੇ ਚਲੋ ਠੀਕ ਆ ਜੀ, ਫਿਰ ਹੁਣ ਡਿਊਟੀ ਹੋ ਗਈ ਸ਼ੁਰੂ, ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਆਪਾਂ ਚੱਲੀਏ ਫਿਰ ਹੁਣ ਸ਼ਹਿਰ ਨੂੰ, ਹਨਾ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।